ਸਰਕਾਰ ਦਾ ਅੱਜ ਹੁਣੇ ਹੀ ਐਲਾਨ ਆਇਆ ਜੀ ਅਜੇ ਕਿ ਇੱਕੀ ਤੋਂ ਲੈ ਕੇ ਤੀਹ ਤੱਕ ਛੁੱਟੀਆਂ ਕੀਤੀਆਂ ਗਈਆਂ ਹਨ ਜੀ। ਇਹ ਬਹੁਤ ਵਧੀਆ ਫੈਸਲਾ ਹੈ ਜੀ ਸਰਕਾਰ ਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਟੈਂਪਰੇਚਰ ਜਿਹੜਾ ਹੈ ਇਹਦਾ ਤਾਪਮਾਨ ਪੰਤਾਲੀ ਡਿਗਰੀ ਹੈ। ਬੱਚਿਆਂ ਦੀ ਸਿਹਤ ਨੂੰ ਦੇਖ ਕੇ ਹੋਏ ਸਰਕਾਰ ਦਾ ਬਹੁਤ ਵਧੀਆ ਫੈਸਲਾ ਹੈ। ਅਤੇ ਉਹ ਤੋਂ ਬਾਅਦ ਇਲੈਕਸ਼ਨਾਂ ਵੀ ਨੇ। ਇਲੈਕਸ਼ਨਾਂ 'ਚ ਸਾਰਾ ਸਟਾਫ ਲਗਭਗ ਸਾਡਾ ਲਾ ਲਓ ਸੱਤਰ ਪਰਸੈਂਟ, ਪਝੱਤਰ ਪਰਸੈਂਟ ਸਟਾਫ ਇਲੈਕਸ਼ਨ ਡਿਊਟੀ 'ਤੇ ਹੈ, ਤਾਂ ਪੀਰੀਅਡ ਖਾਲੀ ਰਹਿੰਦੇ ਸੀ, ਲਗਭਗ ਲਾ ਲਓ ਐਡਜਸਟਮੈਂਟ ਕਰਨੀ ਪੈਂਦੀ ਸੀ ਉਹਨਾਂ ਦੀ ਪੀਰੀਅਡਾਂ ਦੀ। ਤਾਂ ਸਰਕਾਰ ਦਾ ਬਹੁਤ ਵਧੀਆ ਫੈਸਲਾ ਹੈ ਜੀ। ਸਰਕਾਰ ਦਾ ਫੈਸਲਾ ਸੀ ਜੋ ਕੱਲ੍ਹ ਪਰ ਕੱਲ੍ਹ ਐਲਾਨ ਹੋਇਆ ਸੀ, ਉਹ ਸੱਤ ਤੋਂ ਲੈ ਕੇ ਦਸ ਵਜੇ ਤੱਕ ਤੀ ਜੀ, ਅਤੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜੀ, ਸਵਾ ਇੱਕ ਵਜੇ ਤੱਕ।
ਪੀਰੀਅਡ ਦਾ ਸਮਾਂ ਘੱਟ ਗਿਆ ਸੀ ਇਹਦੇ ਵਿੱਚ?
ਹੋਰ ਜੀ, ਪੀਰੀਅਡਾਂ ਦਾ ਸਮਾਂ ਬਹੁਤ ਜ਼ਿਆਦਾ ਘੱਟ ਸੀ ਇਹਨਾਂ 'ਚ ਇਹਨਾਂ 'ਚ ਪੀਰੀਅਡ ਵੀਹ ਪੱਚੀ ਮਿੰਟਾਂ ਦੇ ਹੀ ਰਹਿ ਗਏ ਸਨ ਜੀ।
ਆਉਣ ਵਾਲੇ ਛੁੱਟੀਆਂ ਤੋਂ ਬਾਅਦ ਜਿਹੜਾ ਸ਼ਿਫਟਿੰਗ ਦੀ ਕੀ ਕਹਿਣਾ ਚਾਹੁੰਦੇ ਸ਼ਿਫਟਿੰਗ ਵਾਲਾ?
ਮੈਂ ਆਉਣ ਵਾਲੇ ਸਮੇਂ ਵਿੱਚ ਆਹ ਕਹਿਣਾ ਚਾਹੁੰਦਾ ਜੀ, ਸਰਕਾਰ ਤੋਂ ਅਪੀਲ ਕਰਦਾ, ਪ੍ਰਾਰਥਨਾ ਕਰਦਾ ਕਿ ਸਕੂਲ ਦਾ ਸ- ਜੋ ਸਾਡੇ ਸਕੂਲ ਦਾ ਸਮਾਂ ਹੈ ਉਹ ਸਿੰਗਲ ਸ਼ਿਫਟ ਹੀ ਕੀਤਾ ਜਾਵੇ ਜੀ, ਕਿਉਂਕਿ ਵਿਦਿਆਰਥੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਹਦੇ ਵਿੱਚ, ਕਿਉਂਕਿ ਸ਼ਾਮ ਵੇਲੇ ਵਿਦਿਆਰਥੀ ਨਹੀਂ ਆਉਂਦੇ ਅਤੇ ਸਟਾਫ ਵੀ ਘੱਟ ਹੈ, ਅਤੇ ਜੋ ਵਿਦਿਆਰਥੀ ਨੇ ਉਹ ਸ਼ਾਮ ਵੇਲੇ ਨਹੀਂ ਆਉਂਦੇ, ਉਹਨਾਂ ਨੂੰ ਬੱਸਾਂ ਵੀ ਨਹੀਂ ਮਿਲਦੀਆਂ।
ਸਟਾਫ ਦੀ ਘੱਟ।
ਬੱਸਾਂ ਦਾ ਬਹੁਤ ਜ਼ਿਆਦਾ ਪ੍ਰੋਬਲਮ ਹੈ। ਪਟਿਆਲੇ ਵੱਲ ਦੇ ਸ਼ਹਿਰ 'ਚ ਚੱਲ ਸਕਦਾ ਹੈ, ਪਰ ਪਾਤੜਾਂ ਵੱਲ ਦੇ ਪਿੰਡਾਂ ਵਿੱਚ ਇਸ ਨਹੀਂ ਚੱਲ ਸਕਦਾ ਜੀ।
ਕਾਰਨ ਜਿਹੜੀ ਆਪਣੇ ਕਿਉਂ ਕੀਤਾ ਜੀ ਦੋ ਸ਼ਿਫਟਾਂ ਦੇ ਵਿੱਚ?
ਦੋ ਸ਼ਿਫਟਾਂ 'ਚ ਵਿਦਿਆਰਥੀ ਜ਼ਿਆਦਾ ਸੀ, ਸਕੂਲ 'ਚ ਕਮਰਿਆਂ ਦੀ ਬਹੁਤ ਘਾਟ ਸੀ, ਪਰ ਹੁਣ ਕਮਰੇ ਤਿੰਨ ਚਾਰ ਅਸੀਂ ਨਵੇਂ ਪਾ ਲਏ ਹਨ ਜੀ, ਤਾਂ ਹੁਣ ਕੋਈ ਦਿੱਕਤ ਨਹੀਂ ਜੀ।
ਕੋਈ ਦਿੱਕਤ ਨਹੀਂ ਹੈਗੀ। ਜਿਹੜਾ ਫੈਸਲਾ ਲਿਆ ਸਰਕਾਰ ਨੇ ਛੁੱਟੀਆਂ ਦਾ ਐਲਾਨ ਤਾਂ ਕੀਤਾ ਜਿਹੜਾ ਨਵਾਂ ਹੁਣ, ਕੀ ਲੱਗਦਾ ਬੱਚਿਆਂ ਨੂੰ ਰਾਹਤ ਮਿਲੂਗੀ ਇਹਦੇ ਨਾਲ?
ਹਾਂਜੀ, ਬੱਚਿਆਂ ਨੂੰ ਇਹਦੇ ਨਾਲ ਰਾਹਤ ਮਿਲੂਗੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਗਰਮੀ ਸੀ ਸਕੂਲ ਦੇ ਵਿੱਚ। ਬੱਚੇ ਹੁਣ ਪੱਖੇ ਦੀ ਹਵਾ 'ਚ ਜਾਂ ਆਪਣੇ ਕੂਲਰ ਦੀ ਹਵਾ 'ਚ ਬੈਠਣਗੇ ਅਤੇ ਆਰਾਮ ਨਾਲ ਘਰੇ ਬੈਠਣਗੇ ਹੁਣ।
ਨਾਲ ਦੱਸੋ ਪਹਿਲਾਂ।
ਮੇਰਾ ਨਾਮ ਮੁਸਕਾਨ ਹੈ।
ਕਿਹੜਾ ਸਕੂਲ ਹੈ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ।
ਇਹ ਛੁੱਟੀਆਂ ਕਰਤੀਆਂ ਸਰਕਾਰ ਨੇ ਹੁਣ?
ਹਾਂਜੀ।
ਦੱਸੋ।
ਸਾ ਸਰਕਾਰ ਨੇ ਸਾਨੂੰ ਛੁੱਟੀਆਂ ਕਰਤੀਆਂ ਅਤੇ ਸਾਨੂੰ ਬਹੁਤ ਫਾਇਦਾ ਹੋਇਆ। ਸਾਨੂੰ ਆਉਣ ਆਉਣ ਜਾਣਾ ਵੀ ਬਹੁਤ ਔਖਾ ਹੁੰਦਾ ਸੀ ਅਤੇ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ।
ਗਰਮੀ ਪੈ ਰਹੀ ਹੈ?
ਬਹੁਤ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਪਿੰਡ ਤੋਂ?
ਲਾਲਵੇ ਪਿੰਡ ਤੋਂ।
ਲਾਲਵੇ ਤੋਂ ਆਉਂਦੇ ਸੀ?
ਹਾਂਜੀ।
ਹੁਣ ਫਾਇਦਾ ਹੋਊਗਾ ਇਹਦੇ ਨਾਲ ਛੁੱਟੀ ਨਾਲ?
ਹਾਂਜੀ।
ਮੁਸਕਾਨ ਹੈ ਜੀ ਮੇਰੀ ਬੇਟੀ।
ਹਾਂ।
ਲਾਲਵੇ ਤੋਂ ਛੱਡਣ ਆਉਂਦਾ ਸੀ ਜੀ ਰੋਜ਼ ਇਹਨੂੰ।
ਕਿੱਥੇ?
ਹੁਣ ਛੁੱਟੀਆਂ ਕਰਤੀਆਂ, ਗਰਮੀ ਬਹੁਤ ਜ਼ਿਆਦਾ ਹੋਣ ਲੱਗ ਗਈ ਜੀ।
ਕਿੰਨਾ ਕੁ ਔਖਾ ਸੀ ਆਉਣਾ ਜਾਣਾ?
ਬਹੁਤ ਔਖਾ ਹੈ ਜੀ, ਮੋਟਰਸਾਈਕਲ ਤੇ ਵੀ ਨਹੀਂ ਬੈਠਿਆ ਜਾਂਦਾ।
ਹਾਂ।
ਨਾਲੇ ਸਵੇ- ਦੁਪਹਿਰੇ ਸਕੂਲ ਲੱਗਦਾ ਜੀ ਸਾਢੇ ਬਾਰਾਂ ਵਜੇ, ਸ਼ਾਮ ਨੂੰ ਪੰਜ ਵਜੇ ਤੱਕ ਬੱਚੇ ਹੁੰਦੇ ਨੇ, ਮਤਲਬ ਇਕੱਠਾ ਸਕੂਲ ਲੱਗਣਾ ਚਾਹੀਦਾ ਸਾਰਿਆਂ ਦਾ ਜੀ।
ਹਾਂ। ਹੂੰ। ਹੁਣ ਛੁੱਟੀਆਂ ਹੋਣ ਨਾਲ ਕੀ ਫਾਇਦਾ ਹੋਇਆ?
ਹਾਂਜੀ ਹਾਂਜੀ ਹੁਣ ਛੁੱਟੀਆਂ ਹੋਣ ਨਾਲ ਬਸ ਐਂ ਗਰਮੀ ਤੇ ਲੰਘ ਜੂਗਾ ਜੀ ਟਾਈਮ।
ਹੂੰ।
ਹਾਂਜੀ, ਬੱਚੇ ਬਿਮਾਰ ਹੋਣ ਵਾਲਾ ਕੰਮ ਹੋ ਰਿਹਾ ਜੀ।
ਬੱਚੇ ਨੂੰ ਵੀ ਔਖਾ ਸੀ, ਤੁਹਾਨੂੰ ਵੀ ਔਖਾ।
ਹਾਂ ਜੀ, ਬਹੁਤ ਔਖਾ ਜੀ, ਬੈਗ ਵੀ ਨਹੀਂ ਚੱਕਿਆ ਜਾਂਦਾ ਇਹਦੇ ਤੋਂ ਤਾਂ।
ਹੂੰ। ਸਰਕਾਰ ਦਾ ਵਧੀਆ ਉਪਰਾਲਾ ਇਹ।
ਹਾਂਜੀ ਹਾਂਜੀ ਹਾਂ, ਸਰਕਾਰ ਦਾ ਵਧੀਆ ਉਪਰਾਲਾ ਜੀ, ਬਹੁਤ ਧੰਨਵਾਦ ਹੈ ਸਰਕਾਰ ਦਾ, ਛੁੱਟੀਆਂ ਕਰਤੀਆਂ, ਗਰਮੀ ਦਾ ਸਮਾਂ ਲੰਘ ਜੂਗਾ।